ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ Guru da banda channel ਨੂੰ ਸਬਸਕ੍ਰਾਈਬ ਕਰ ਲਵੋ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਓ ਅੱਜ ਦੀ ਸਾਖੀ ਦੇ ਵਿੱਚ ਆਪਾਂ ਜਾਣਦੇ ਹਾਂ। ਮਹਿਤਾ ਕਾਲੂ ਜੀ ਅਕਸਰ ਬੜੇ ਚਿੰਤਿਤ ਰਹਿੰਦੇ ਸਨ ਕਿ ਉਹਨਾਂ ਦੇ ਪੁੱਤਰ ਦਾ ਮੋਹ ਸੰਸਾਰਿਕ ਜੀਵਨ ਵਿੱਚ ਬਿਲਕੁਲ ਨਹੀਂ ਹੈ। ਇੱਕ ਦਿਨ ਮਹਿਤਾ ਕਾਲੂ ਜੀ ਆਪਣੇ ਸੁਪੁੱਤਰ ਨਾਨਕ ਜੀ ਨੂੰ ਕਹਿੰਦੇ ਹਨ ਕਿ ਨਾਨਕ ਜੀ, ਤੁਸੀਂ ਬਾਹਰ ਮੱਝਾਂ ਗਾਈਆਂ ਚਾਰ ਲਿਆਇਆ ਕਰੋ, ਨਾਲੇ ਤਾਂ ਇਹ ਮੱਝਾਂ ਗਾਵਾਂ ਚਰ ਆਇਆ ਕਰਨਗੀਆਂ, ਨਾਲ ਹੀ ਤੁਹਾਡਾ ਆਲਸ ਵੀ ਦੂਰ ਹੋ ਜਾਵੇਗਾ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਆਪਣੇ ਪਿਤਾ ਮਹਿਤਾ ਕਾਲੂ ਜੀ ਦੀ ਆਗਿਆ ਮੰਨ ਕੇ ਜਦੋਂ ਗਾਈਆਂ ਮੱਝਾਂ ਚਰਾਉਣ ਦੇ ਲਈ ਜਾਣ ਲੱਗੇ ਤਾਂ ਮਾਤਾ ਤ੍ਰਿਪਤਾ ਜੀ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਖਾਣ ਦੇ ਲਈ ਪ੍ਰਸ਼ਾਦੇ ਬੰਨ੍ਹ ਕੇ ਫੜਾ ਦਿੱਤੇ ਕਿ ਪੁੱਤਰ ਜੀ, ਭੁੱਖ ਲੱਗੇ ਤਾਂ ਇਹ ਪ੍ਰਸ਼ਾਦੇ ਛਕ ਲੈਣਾ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਗਾਵਾਂ ਮੱਝਾਂ ਚਰਾਉਣ ਦੇ ਲਈ ਘਰ ਤੋਂ ਨਿਕਲ ਪੈਂਦੇ ਹਨ। ਗੁਰੂ ਨਾਨਕ ਪਾਤਸ਼ਾਹ ਜੀ ਗਾਵਾਂ ਮੱਝਾਂ ਨੂੰ ਖੇਤਾਂ ਦੇ ਵਿੱਚ ਖੁੱਲ੍ਹਾ ਛੱਡ ਕੇ ਆਪ ਇੱਕ ਪਾਸੇ ਇੱਕ ਦਰਖਤ ਦੇ ਹੇਠਾਂ ਬੈਠ ਜਾਂਦੇ ਹਨ ਅਤੇ ਉਸ ਪਰਮਾਤਮਾ ਦੀ ਭਗਤੀ ਦੇ ਵਿੱਚ ਲੀਨ ਹੋ ਜਾਂਦੇ ਹਨ। ਅਤੇ ਇੱਧਰ ਗਾਵਾਂ ਮੱਝਾਂ ਚਰਦੀਆਂ ਚਰਦੀਆਂ ਹਰੀ ਭਰੀ ਖੇਤੀ ਦੇ ਵਿੱਚ ਵੜ ਜਾਂਦੀਆਂ ਹਨ ਅਤੇ ਸਾਰਾ ਖੇਤ ਉਜਾੜ ਦਿੱਤਾ। ਤਾਂ ਇੰਨੇ ਨੂੰ ਖੇਤਾਂ ਦਾ ਮਾਲਕ ਉੱਥੇ ਆ ਜਾਂਦਾ ਹੈ ਅਤੇ ਕਹਿਣ ਲੱਗਾ ਕਿ ਮੇਰੀ ਤਾਂ ਸਾਰੀ ਖੇਤੀ, ਸਾਰੀ ਫਸਲ ਬਰਬਾਦ ਹੋ ਗਈ ਹੈ, ਕਿ ਇਹ ਨਾਨਕ ਤੂੰ ਕੀ ਕੀਤਾ ਹੈ, ਮੇਰੀ ਤਾਂ ਸਾਰੀ ਫਸਲ ਹੀ ਬਰਬਾਦ ਕਰ ਦਿੱਤੀ ਹੈ। ਮੈਂ ਜਾਣਦਾ ਹਾਂ ਕਿ ਤੂੰ ਮਹਿਤਾ ਕਾਲੂ ਜੀ ਦਾ ਪੁੱਤਰ ਹੈ ਅਤੇ ਇਹ ਪਸ਼ੂ ਵੀ ਤੁਹਾਡੇ ਹਨ, ਇਸ ਲਈ ਇਹ ਫਸਲ ਬਰਬਾਦ ਹੋਣ ਦੀ ਵੀ ਜ਼ਿੰਮੇਵਾਰੀ ਤੁਹਾਡੀ ਹੀ ਬਣਦੀ ਹੈ। ਤਾਂ ਉਹ ਬੜਾ ਕ੍ਰੋਧ ਵਿੱਚ ਆਉਂਦਾ ਹੈ। ਤਾਂ ਉਸ ਦਾ ਕ੍ਰੋਧ ਵੇਖ ਕੇ ਗੁਰੂ ਨਾਨਕ ਪਾਤਸ਼ਾਹ ਜੀ ਉਸ ਨੂੰ ਕਹਿਣ ਲੱਗੇ ਕਿ ਤੁਸੀਂ ਇੰਨਾ ਕ੍ਰੋਧ ਵਿੱਚ ਕਿਉਂ ਆ ਰਹੇ ਹੋ? ਜੇਕਰ ਪਸ਼ੂਆਂ ਨੇ ਤੁਹਾਡੀ ਥੋੜ੍ਹੀ ਜਿਹੀ ਫਸਲ ਖਾ ਵੀ ਲਈ ਤਾਂ ਇਹਦੇ ਵਿੱਚ ਕੀ ਹੋ ਗਿਆ? ਇਹਦੇ ਵਿੱਚ ਫਿਰ ਕੀ ਹੋ ਗਿਆ? ਇਹਦੇ ਵਿੱਚ ਫਿਰ ਕ੍ਰੋਧ ਵਾਲੀ ਕਿਹੜੀ ਗੱਲ ਹੈ? ਪਰਮਾਤਮਾ ਤੁਹਾਨੂੰ ਇਸ ਦੇ ਬਦਲੇ ਦੁੱਗਣਾ ਦੇਵੇਗਾ। ਗੁਰੂ ਨਾਨਕ ਪਾਤਸ਼ਾਹ ਜੀ ਨੇ ਉਸ ਨੂੰ ਬੜਾ ਸਮਝਾਇਆ, ਪਰ ਉਹ ਖੇਤ ਦਾ ਮਾਲਕ ਫਿਰ ਵੀ ਬੋਲਦਾ ਹੀ ਰਿਹਾ। ਤਾਂ ਉਹ ਖੇਤ ਦਾ ਮਾਲਕ ਗੁੱਸੇ ਦੇ ਵਿੱਚ ਆ ਜਾਂਦਾ ਹੈ ਅਤੇ ਸ਼ਿਕਾਇਤ ਲੈ ਕੇ ਮਹਿਤਾ ਕਾਲੂ ਜੀ ਦੇ ਕੋਲ ਚਲਾ ਜਾਂਦਾ ਹੈ। ਜਾ ਕੇ ਕਹਿਣ ਲੱਗਾ ਕਿ ਮਹਿਤਾ ਕਾਲੂ ਜੀ, ਤੁਹਾਡੇ ਪੁੱਤਰ ਨੇ ਮੱਝਾਂ ਗਾਵਾਂ ਤੋਂ ਮੇਰੀ ਸਾਰੀ ਖੇਤੀ ਬਰਬਾਦ ਕਰਵਾ ਦਿੱਤੀ ਹੈ। ਅਤੇ ਉੱਥੋਂ ਦੇ ਸਾਰੇ ਲੋਕ ਮਹਿਤਾ ਕਾਲੂ ਜੀ ਨੂੰ ਕਹਿਣ ਲੱਗੇ ਕਿ ਮਹਿਤਾ ਕਾਲੂ ਜੀ, ਤੁਸੀਂ ਆਪਣੇ ਪੁੱਤਰ ਨੂੰ ਸਮਝਾਓ, ਇਸ ਗਰੀਬ ਦੀ ਸਾਰੀ ਖੇਤੀ ਖਰਾਬ ਕਰ ਦਿੱਤੀ ਹੈ, ਫਸਲ ਬਰਬਾਦ ਕਰ ਦਿੱਤੀ ਹੈ। ਇਹੋ ਜਿਹੀ ਲਾਪਰਵਾਹੀ ਚੰਗੀ ਨਹੀਂ ਹੈ। ਅਤੇ ਕਹਿਣ ਲੱਗਾ, ਜੋ ਵੀ ਨੁਕਸਾਨ ਇਸ ਗਰੀਬ ਦਾ ਹੋਇਆ ਹੈ, ਉਸ ਦੀ ਭਰਪਾਈ ਵੀ ਤੁਸੀਂ ਹੀ ਕਰੋਗੇ। ਤਾਂ ਇੰਨੇ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਬੋਲਦੇ ਹਨ ਕਿ ਪਿਤਾ ਜੀ, ਇਸ ਗਰੀਬ ਦੀ ਖੇਤੀ ਦਾ ਇੱਕ ਤਿਣਕਾ ਵੀ ਖਰਾਬ ਨਹੀਂ ਹੋਇਆ, ਸਭ ਕੁਝ ਠੀਕ ਠਾਕ ਹੈ, ਤੁਸੀਂ ਆਪ ਖੁਦ ਮੇਰੇ ਨਾਲ ਚੱਲ ਕੇ ਦੇਖ ਲਵੋ। ਤਾਂ ਜਦ ਸਾਰੇ ਲੋਕ ਇਕੱਠੇ ਹੋ ਕੇ ਖੇਤ ਜਾਂਦੇ ਹਨ, ਜਾ ਕੇ ਕੀ ਦੇਖਦੇ ਹਨ? ਪਰ ਖੇਤ ਵਿੱਚ ਤਾਂ ਕੋਈ ਵੀ ਨੁਕਸਾਨ ਨਹੀਂ ਹੋਇਆ ਸੀ, ਸਾਰੀ ਫਸਲ ਬਹੁਤ ਵਧੀਆ ਖੜ੍ਹੀ ਸੀ। ਤਾਂ ਇਹ ਕੌਤਕ ਵੇਖ ਕੇ ਸਾਰੇ ਲੋਕ ਹੈਰਾਨ ਰਹਿ ਗਏ ਅਤੇ ਸ਼ਰਮਿੰਦਾ ਹੋ ਜਾਂਦੇ ਹਨ। ਮੁਆਫੀ ਮੰਗ ਕੇ ਸਭ ਆਪੋ ਆਪਦੇ ਘਰਾਂ ਨੂੰ ਚਲੇ ਜਾਂਦੇ ਹਨ। ਇਸੇ ਤਰ੍ਹਾਂ ਇੱਕ ਦਿਨ ਗੁਰੂ ਨਾਨਕ ਪਾਤਸ਼ਾਹ ਜੀ ਪ੍ਰਸ਼ਾਦਾ ਛਕ ਰਹੇ ਹੁੰਦੇ ਹਨ, ਤਾਂ ਇੰਨੇ ਨੂੰ ਇੱਕ ਗਿਆਨੀ ਪੰਡਤ ਉਹਨਾਂ ਦੇ ਕੋਲ ਆ ਜਾਂਦਾ ਹੈ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਉਹਨੂੰ ਕਹਿਣ ਲੱਗੇ ਕਿ ਆਓ ਪੰਡਤ ਜੀ, ਭੋਜਨ ਛਕ ਲਵੋ। ਤਾਂ ਪੰਡਤ ਕਹਿਣ ਲੱਗਾ, ਮੈਂ ਸੁਚਮਤਾ ਦਾ ਬਹੁਤ ਧਿਆਨ ਰੱਖਦਾ ਹਾਂ ਅਤੇ ਕਹਿਣ ਲੱਗਾ ਕਿ ਜਦੋਂ ਮੈਂ ਭੋਜਨ ਬਣਾਉਂਦਾ ਹਾਂ ਤਾਂ ਸਭ ਤੋਂ ਪਹਿਲਾਂ ਤਾਂ 2 ਇੰਚ ਜ਼ਮੀਨ ਖੋਦਦਾ ਹਾਂ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਉਸ ਨੂੰ ਕਹਿਣ ਲੱਗੇ ਕਿ ਜੇਕਰ ਤੁਸੀਂ ਸੁਚਮਤਾ ਦੇ ਨਾਲ ਭੋਜਨ ਪਕਾਉਂਦੇ ਹੋ ਤਾਂ ਤੁਸੀਂ ਆਪਣੇ ਹੱਥੀਂ ਭੋਜਨ ਤਿਆਰ ਕਰ ਲਵੋ ਅਤੇ ਛਕ ਲਵੋ। ਤਾਂ ਜਦੋਂ ਪੰਡਤ ਚੁੱਲ੍ਹਾ ਬਣਾਉਣ ਦੇ ਲਈ ਜਿਵੇਂ ਹੀ 2 ਇੰਚ ਜ਼ਮੀਨ ਖੋਦਦਾ ਹੈ, ਤਾਂ ਉੱਥੇ ਉਹ ਕੀ ਦੇਖਦਾ ਹੈ ਕਿ ਨਿੱਕੀਆਂ ਨਿੱਕੀਆਂ ਹੱਡੀਆਂ ਪਈਆਂ ਹੁੰਦੀਆਂ ਹਨ। ਇਹ ਦੇਖ ਕੇ ਉਹ ਕਹਿਣ ਲੱਗਾ, ਇਹ ਜ਼ਮੀਨ ਤਾਂ ਅਪਵਿੱਤਰ ਹੈ, ਮੈਂ ਕਿਤੇ ਹੋਰ ਜਗ੍ਹਾ 'ਤੇ ਜਾ ਕੇ ਭੋਜਨ ਬਣਾਉਂਦਾ ਹਾਂ। ਪੰਡਤ ਜਿਵੇਂ ਹੀ ਦੂਸਰੀ ਜਗ੍ਹਾ 'ਤੇ ਜਾ ਕੇ ਭੋਜਨ ਬਣਾਉਣ ਲੱਗਦਾ ਹੈ, ਤਾਂ ਉੱਥੇ ਵੀ ਉਹ ਕੀ ਦੇਖਦਾ ਹੈ ਕਿ ਉੱਥੇ ਵੀ ਹੱਡੀਆਂ ਪਈਆਂ ਹੁੰਦੀਆਂ ਹਨ। ਪੰਡਿਤ ਜੀ ਨੇ ਬਹੁਤ ਵਾਰ ਕੋਸ਼ਿਸ਼ ਕੀਤੀ, ਪਰ ਹਰ ਥਾਂ 'ਤੇ ਉਸ ਨਾਲ ਇੱਦਾਂ ਹੀ ਹੁੰਦਾ ਗਿਆ। ਆਖਿਰ ਹੁਣ ਪੰਡਤ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਆ ਜਾਂਦਾ ਹੈ ਅਤੇ ਕਹਿਣ ਲੱਗਾ ਕਿ ਮੈਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੈ, ਜਿਹੜਾ ਤੁਸੀਂ ਪ੍ਰਸ਼ਾਦਾ ਛਕ ਰਹੇ ਹੋ, ਉਹੀ ਪ੍ਰਸ਼ਾਦਾ ਮੈਨੂੰ ਵੀ ਦੇ ਦੇਵੋ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਉਸ ਪੰਡਤ ਨੂੰ ਕਹਿਣ ਲੱਗੇ ਕਿ ਜਦੋਂ ਮੈਂ ਤੁਹਾਨੂੰ ਭੋਜਨ ਦੇ ਰਿਹਾ ਸਾਂ, ਤਾਂ ਉਸ ਵਕਤ ਤੁਸੀਂ ਮੈਨੂੰ ਕਿਹਾ ਸੀ ਕਿ ਮੈਂ ਤਾਂ ਬੜੀ ਸੁਚਮਤਾ ਦੇ ਨਾਲ ਪ੍ਰਸ਼ਾਦਾ ਤਿਆਰ ਕਰਦਾ ਹਾਂ। ਹੁਣ ਉਹ ਵਕਤ ਗੁਜ਼ਰ ਗਿਆ ਹੈ, ਪਰ ਹੁਣ ਤੁਸੀਂ ਇੱਕ ਕੰਮ ਕਰੋ, ਉਸ ਪਰਮਾਤਮਾ ਦਾ ਨਾਮ ਲੈ ਕੇ ਦੁਬਾਰਾ ਫਿਰ ਜ਼ਮੀਨ ਖੋਦੋ। ਤਾਂ ਉਹ ਪੰਡਤ ਗੁਰੂ ਨਾਨਕ ਪਾਤਸ਼ਾਹ ਜੀ ਦੀ ਇਹ ਗੱਲ ਸੁਣ ਕੇ ਦੁਬਾਰਾ ਫਿਰ ਪਰਮਾਤਮਾ ਦਾ ਨਾਮ ਲੈ ਕੇ, ਵਾਹਿਗੁਰੂ ਸਿਮਰਨ ਕਰਕੇ ਦੁਬਾਰਾ ਫਿਰ ਮਿੱਟੀ ਖੋਦਦਾ ਹੈ। ਤਾਂ ਹੁਣ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਸਭ ਕੁਝ ਠੀਕ ਠਾਕ ਸੀ। ਉਹ ਪੰਡਤ ਉੱਥੇ ਭੋਜਨ ਪ੍ਰਸ਼ਾਦਾ ਤਿਆਰ ਕਰਦਾ ਹੈ। ਉਹ ਪੰਡਤ ਪ੍ਰਸ਼ਾਦਾ ਛਕਣ ਤੋਂ ਬਾਅਦ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਜਾਂਦਾ ਹੈ ਅਤੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕਹਿਣ ਲੱਗਾ, ਪਾਤਸ਼ਾਹ ਜੀ, ਤੁਸੀਂ ਧੰਨ ਹੋ, ਧੰਨ ਹੋ ਤੁਸੀਂ, ਮੈਨੂੰ ਮਾਫ਼ ਕਰ ਦਿਓ, ਮੈਂ ਤੁਹਾਡੀ ਗੱਲ 'ਤੇ ਵਿਸ਼ਵਾਸ ਨਹੀਂ ਕੀਤਾ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ ਕਿ ਭਾਈ ਪੰਡਤਾ, ਸੁੱਚਮਤਾ ਅਤੇ ਪਵਿੱਤਰਤਾ ਆਪਣੇ ਮਨ ਦੀ ਹੋਣੀ ਚਾਹੀਦੀ ਹੈ, ਤਨ ਦੀ ਹੋਣੀ ਚਾਹੀਦੀ ਹੈ, ਨਾ ਕਿ ਸੰਸਾਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਸੁੱਚਮਤਾ, ਪਵਿੱਤਰਤਾ। ਉਸ ਪਰਮਾਤਮਾ ਦਾ ਨਾਮ ਜਪਣਾ ਚਾਹੀਦਾ ਹੈ। ਜਿੱਥੇ ਉਸ ਪਰਮਾਤਮਾ ਦਾ ਨਾਮ ਜਪਿਆ ਜਾਂਦਾ ਹੈ, ਉੱਥੇ ਸਭ ਕੁਝ ਸੁੱਚਮ ਅਤੇ ਪਵਿੱਤਰ ਹੁੰਦਾ ਹੈ। ਨਾ ਤਾਂ ਕੋਈ ਊਚ ਜਾਤ ਦਾ ਹੁੰਦਾ ਹੈ, ਨਾ ਕੋਈ ਨੀਚ ਜਾਤ ਦਾ ਹੁੰਦਾ ਹੈ। ਸਭ ਹੀ ਉਸ ਪਰਮਾਤਮਾ ਦੇ ਭੇਜੇ ਹੋਏ ਇਨਸਾਨ ਹਨ। ਇੱਕੋ ਹੀ ਸਰੀਰ ਹਨ, ਇੱਕੋ ਹੀ ਖੂਨ ਹੈ। ਸੋ ਕਦੇ ਵੀ ਊਚ ਨੀਚ ਨਹੀਂ ਕਰਨੀ ਚਾਹੀਦੀ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੀ ਇਹ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।